ਕੀ ਫੜੀ ਗਈ ਹੈ ਕੀ ਜਾਣਕਾਰੀ ਹੈ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰਨ ਸ਼ਰਮਾ ਆਈਪੀਐਸ ਅਤੇ ਐਸਪੀ ਇਨਵੈਸਟੀਗੇਸ਼ਨ ਗੁਰਬੰਧ ਸਿੰਘ ਬੈਂਸ ਦੀਆਂ ਹਦਾਇਤਾਂ ਮੁਤਾਬਕ ਯੁੱਧ ਨਸ਼ਿਆਂ ਵਿਰੁੱਧ ਸਾਡਾ ਜਿਹੜਾ ਅਭਿਆਨ ਚੱਲ ਰਿਹਾ ਉਹਦੇ ਵਿੱਚ ਡੀਐਸਪੀ ਸਰਕਲ ਰਾਜਪੁਰਾ ਮਨਜੀਤ ਸਿੰਘ ਦੀਆਂ ਹਦਾਇਤਾਂ ਮੁਤਾਬਕ ਸਾਡੀਆਂ ਅੱਡ-ਅੱਡ ਟੀਮਾਂ ਜਿਹੜੀਆਂ ਉਹ ਕੰਮ ਕਰ ਰਹੀਆਂ ਸੀਗੀਆਂ ਸਾਡੀ ਟੀਮ ਜਿਹੜੀ ਏਐਸਸੀ ਪਰਮਜੀਤ ਸਿੰਘ ਦੀ ਜਿਨੇ ਮਤਲਬ ਸਰਹੰਦ ਰੋਡ ਤੇ ਨਾਕਾਬੰਦੀ ਕੀਤੀ ਹੋਈ ਸੀ ਉਹ ਟੀਮ ਨੂੰ ਉਦੋਂ ਸਾਨੂੰ ਵੱਡੀ ਕਾਮਯਾਬੀ ਮਿਲੀ ਜਦੋਂ ਇੱਕ ਵਿਅਕਤੀ ਜਿਹੜਾ ਰੋਡ ਤੇ ਸ਼ੱਕੀ ਹਾਲਤ ਵਿੱਚ ਫੜਿਆ ਜਿਹਨੂੰ ਚੈੱਕ ਕਰਨ ਤੇ ਜਿਹਦੇ ਕੋਲੋਂ 1 ਕਿਲੋ 200 ਗ੍ਰਾਮ ਅਫੀਮ ਜਿਹੜੀ ਉਹ ਬਰਾਮਦ ਹੋਈ ਆ ਜਿਹਦੇ ਪੁੱਛਕਿਛ ਦੌਰਾਨ ਇਹਦੇ ਇਹ ਰਹਿਣ ਵਾਲਾ ਰਾਜਸਥਾਨ ਦਾ ਰਹਿਣ ਵਾਲਾ ਇਹ ਜਿਹਦਾ ਨਾਮ ਸੰਗਰਾਮ ਸਿੰਘ ਹੈਗਾ ਇਹ ਰਾਜਸਥਾਨ ਤੋਂ ਹੀ ਲੈ ਕੇ ਆਇਆ ਹਫੀਮ ਜਿਹੜੀ ਸਾਡੀ ਪੁੱਛਕਿਛ ਚੱਲ ਰਹੀ ਹੈ ਇਹ ਕਿੱਥੇ ਲੈ ਕੇ ਜਾਣੀ ਸੀ ਤੇ ਕਿੱਥੋਂ ਇਹ ਲੈ ਕੇ ਆਇਆ ਸੀ ਇਹਦੇ ਖਿਲਾਫ ਅਸੀਂ ਐਫ ਆਰ ਨੰਬਰ 116 ਜਿਹੜਾ ਕਾਡ 18 62 85 ਦੇ ਤਹਿਤ ਅਸੀਂ ਪਰਚਾ ਦਰਜ ਕੀਤਾ ਹੁਣ ਅਸੀਂ ਇਹਦਾ ਪੁਲਿਸ ਰਿਮਾਂਡ ਮਾਨਯੋਗ ਅਦਾਲਤ ਵਿੱਚੋਂ ਹਾਸਲ ਕਰਾਂਗੇ ਪੁਲਿਸ ਰਿਮਾਂਡ ਦੌਰਾਨ ਸਾਨੂੰ ਜਿਹੜਾ ਹੋਰ ਵੀ ਕੋਈ ਇਹਦੇ ਕੋਲੋਂ ਖੁਲਾਸੇ ਹੋਣ ਦੀ ਉਮੀਦ ਹੈਗੀ ਹੈ ਸਰ ਪਹਿਲਾਂ ਵੀ ਕੋਈ ਪਰਚਾ ਦਰਜ ਹੈ ਨਹੀਂ ਪਹਿਲਾਂ ਕੋਈ ਪਰਚਾ ਦਰਜ ਨਹੀਂ ਇਹਦੇ ਤੇ ਹੈਗਾ ਇਹਦੇ ਕੋਲੋਂ ਆਹੀ 1 ਕਿਲੋ 200 ਗ੍ਰਾਮ ਜਿਹੜੀ ਅਫੀਮ ਹੈ ਆਹੀ ਬRAND ਹੋਈ ਹੈ ਇਹਦਾ ਹੀ ਪਰਚਾ ਜਿਹੜਾ ਅਸੀਂ ਉਹ ਦਰਜ ਕੀਤਾ ਹੈ